ਇੱਕ ਵਿਚਾਰ ਹੈ ਜੀ, ਕਹਿੰਦੇ ਜਦੋਂ ਗੱਲ ਆਪਾਂ ਤੋਂ ਸ਼ੁਰੂ ਹੋ ਕੇ ਮੈਂ ਤੇ ਖਤਮ ਹੋ ਜੇ ਨਾ, ਤਾਂ ਸਮਝ ਲਓ ਰਿਸ਼ਤਿਆਂ ਦੇ ਵਿੱਚ ਦਰਾਰ ਉਹ ਪੈਣੀ ਸਟਾਰਟ ਹੋ ਗਈ। ਸੋ ਇਸੇ ਗੱਲ ਦੀ ਸ਼ੁਰੂਆਤ ਨਾਲ ਜੀ ਆਪਾਂ ਅੱਜ ਦਾ ਵਲੌਗ ਸਟਾਰਟ ਕਰਦੇ ਹਾਂ। ਸਾਹਿਬ ਦੇ ਬਾਈਕ ਤੋਂ ਆਪਾਂ ਲਾਹ ਲਿਆ ਸੀਗਾ ਜੀ ਉਹਨਾਂ ਦਾ ਹੈਲਮਟ ਤੇ ਆਪਾਂ ਕਰ ਰਹੇ ਸੀਗੇ ਜੀ ਕੱਪੜੇ ਤੈਅ। ਤੇ ਅੱਜ ਤਰੀਕ ਸੀਗੀ ਜੀ 13 ਜੁਲਾਈ 2025 ਤੇ ਮਾਰਨਿੰਗ ਦਾ ਟਾਈਮ ਸੀਗਾ ਜੀ। ਤੇ ਇੱਧਰ ਆਪਾਂ ਚਿੜੀਆਂ ਨੂੰ ਪਾਏ ਸੀਗੇ ਜੀ ਚਾਵਲ, ਚੌਲ। ਤੇ ਤੁਹਾਨੂੰ ਦਿਖਾਉਣੀ ਆ ਸਵੇਰੇ ਸਵੇਰੇ ਇਹਨਾਂ ਦੀ ਚਹਿਕ ਮਹਿਕ ਬਹੁਤ ਜ਼ਿਆਦਾ ਵਧੀਆ ਹੁੰਦੀ ਆ। ਅਕਸਰ ਮੈਂ ਤਾਂ ਸਵੇਰੇ ਉੱਠਣ ਸਾਰ ਇੱਧਰ ਹੀ ਆਉਂਦੀ ਹੁੰਦੀ ਆ ਪਹਿਲਾਂ ਇਹਨਾਂ ਨੂੰ ਦੇਖਣ। ਤੇ ਇੱਧਰ ਖਾ ਰਹੀਆਂ ਸੀਗੀਆਂ ਇਹ ਛੱਲੀਆਂ, ਬਹੁਤ ਇੰਜੋਏ ਕਰਦੀਆਂ ਨੇ ਛੱਲੀਆਂ ਖਾਂਦੀਆਂ। ਉਹਨੂੰ ਨਾ ਰਾਊਂਡ ਬਣਾ ਬਣਾ, ਰੋੜ੍ਹ ਰੋੜ੍ਹ ਕੇ ਨਾ, ਤੇ ਕਦੇ ਇੱਧਰ ਕਰ ਲੈਂਦੀਆਂ ਨੇ, ਕਦੇ ਦੂਸਰੀ ਸਾਈਡ ਲੈ ਜਾਂਦੀਆਂ ਨੇ ਇਹ। ਤੇ ਇਹ ਹੈ ਇਹਨਾਂ ਦੀ ਜੀ ਛੋਟੀ ਜਿਹੀ ਜ਼ਿੰਦਗੀ। ਤੇ ਇੱਧਰ ਇਹਨਾਂ ਦੀ ਫੀਡ ਪਈ ਸੀਗੀ ਜੀ, ਕੁਝ ਕੁ ਫੀਡ ਖਾ ਰਹੀਆਂ ਸੀਗੀਆਂ ਤੇ ਕੁਝ ਕੁ ਖਾ ਰਹੀਆਂ ਸੀਗੀਆਂ ਆਪਣੀਆਂ ਛੱਲੀਆਂ। ਤੇ ਆਪਾਂ ਤੁਹਾਨੂੰ ਦਿਖਾਉਂਦੇ ਹੈਗੇ, ਇੱਧਰ ਆਪਣੀ ਅੰਜੀਰ 'ਚ ਪਾਣੀ ਪਾਤਾ ਸੀਗਾ ਆਪਾਂ। ਤੇ ਇੱਧਰ ਦਿਖਾਉਂਦੇ ਹਾਂ ਜੀ ਤੁਹਾਨੂੰ ਇੱਕ ਹੋਰ ਚੀਜ਼, ਆਪਣੇ ਜਿਹੜੇ ਅਮਰੂਦ ਆਗੇ ਉਹ ਪੱਕਣੇ ਸਟਾਰਟ ਹੋ ਚੁੱਕੇ ਨੇਗੇ। ਤੇ ਵੈਸੇ ਤਾਂ ਇਹ ਬੂਟੇ ਦੇ ਅਮਰੂਦ ਆ ਜੀ ਕਾਫੀ ਜ਼ਿਆਦਾ ਵੱਡੇ ਹੁੰਦੇ ਨੇਗੇ, ਬਟ ਇਹ ਨਾ ਇਹਨਾਂ ਦੀ ਪਹਿਲੀ ਹਾਰਵੈਸਟਿੰਗ ਹੈਗੀ ਤੇ ਬਹੁਤ ਸੋਹਣਾ ਅਮਰੂਦ ਆਗਾ, ਦੇਖੋ ਪੱਕ ਚੁੱਕਿਆ ਸੀਗਾ। ਆਪਾਂ ਹੁਣੀ ਫਰੈਸ਼ ਅਮਰੂਦ ਤੋੜਿਆ ਗਾ ਤੁਹਾਡੇ ਸਾਹਮਣੇ। ਤੇ ਬਹੁਤ ਸੋਹਣਾ ਗਾ ਇਹ, ਕਿਰ ਗਿਆ ਸੀ, ਮਤਲਬ ਪੰਜਾਬ 'ਚ ਕਹਿੰਦੇ ਕਿਰ ਗਿਆ, ਪੱਕ ਗਿਆ। ਤੇ ਹੋਰ ਦੇਖਦੇ ਹਾਂ ਆਪਾਂ ਜੇਕਰ ਆਪਾਂ ਨੂੰ ਹੋਰ ਕੋਈ ਲੱਭਿਆ। ਆਹ ਦੇਖੋ ਬਹੁਤ ਸਾਰੇ, ਇਹ ਨਾ ਕਾਫੀ ਵੱਡੇ ਵੱਡੇ ਹੋ ਜਾਂਦੇ ਨੇ, ਜਿਵੇਂ ਅੱਧਾ ਕਿਲੋ ਦਾ ਇਸ ਤਰ੍ਹਾਂ ਦੇ ਨਾਲ ਇਹਨਾਂ ਦਾ ਸਾਈਜ਼ ਬਣ ਜਾਂਦਾ ਹੈਗਾ। ਤੇ ਇਹ ਜਦੋਂ ਪਹਿਲੀ ਹਾਰਵੈਸਟਿੰਗ ਹੈ ਤਾਂ ਕਰਕੇ ਇਹ ਪੱਕਣੇ ਜਿਹੜੇ ਸ਼ੁਰੂ ਹੋ ਗਏ ਹੁਣ। ਤੇ ਇਹ ਬੂਟਾ ਗਾ ਜੀ ਆਪਣਾ, ਇਹ ਦੋ ਟਾਈਮ ਤਾਂ ਇਹ ਫਰੂਟ ਦਿੰਦਾ ਹੀ ਹੈਗਾ ਆਪਾਂ ਨੂੰ। ਤੇ ਇੱਧਰ ਦੇਖੋ ਥੋੜ੍ਹੇ ਥੋੜ੍ਹੇ ਇਹ ਯੈਲੋ ਜਿਹੇ ਕਲਰ ਦੇ ਹੁੰਦੇ ਜਾਂਦੇ ਨੇਗੇ। ਆਪਾਂ ਹੋਰ ਦੇਖ ਲੈਂਦੇ ਹੈਗੇ ਜੇਕਰ ਆਪਾਂ ਨੂੰ ਹੋਰ ਕੋਈ ਲੱਗਦਾ ਗਾ। ਤੇ ਆਹ ਦੇਖੋ, ਮੈਨੂੰ ਲੱਗਦਾ ਸ਼ਾਇਦ ਇਹ ਵੀ ਪੱਕ ਗਿਆ ਤੇ ਆਪਾਂ ਇਹ ਵੀ ਤੋੜ ਲੈਂਦੇ ਹੈਗੇ। ਤੇ ਖਾਣ ਦੇ ਵਿੱਚ ਬਹੁਤ ਜ਼ਿਆਦਾ ਮਿੱਠੇ ਹੁੰਦੇ ਨੇਗੇ। ਵੈਸੇ ਐਵੇਂ ਆਗਾ ਵੀ ਇਹ ਨਾ ਵੀ ਜ਼ਿਆਦਾ ਨਹੀਂ ਪੱਕਦੇ ਹੈਗੇਗੇ, ਜਿਵੇਂ ਆਪਾਂ ਕਹਿ ਦਈਏ ਪੀਲੇਪਣ 'ਚ ਨਹੀਂ ਆਉਂਦੇ ਹੈਗੇਗੇ, ਇਹ ਥੋੜ੍ਹੇ ਥੋੜ੍ਹੇ ਗ੍ਰੀਨ ਕਲਰ 'ਚ ਹੀ ਰਹਿੰਦੇ ਨੇਗੇ, ਪਰ ਇਹ ਨਾ ਵਿੱਚੋਂ ਬਹੁਤ ਮਿੱਠੇ ਹੁੰਦੇ ਨੇਗੇ। ਤੇ ਸ਼ਾਇਦ ਮੀਂਹ ਪੈਣ ਦਾ ਕਰਕੇ ਜੀ ਇਹ ਥੋੜ੍ਹੇ ਥੋੜ੍ਹੇ ਮਤਲਬ ਛੋਟੇ ਸਾਈਜ਼ ਦੇ ਸੀਗੇ ਤੇ ਪੱਕਣੇ ਆ ਜਿਹੜੇ ਸ਼ੁਰੂ ਹੋ ਗਏ। ਤੇ ਆਪਣੀਆਂ ਜਾਮਣਾਂ ਸੀ, ਜਾਮਣਾਂ ਤਾਂ ਹੁਣ ਹੋ ਗਈਆਂ ਜੀ ਖਤਮ, ਤੇ ਹੁਣ ਆਪਾਂ ਖਾਣ ਲੱਗ ਜਾਂਗੇ ਅਮਰੂਦ। ਤੇ ਇਹ ਦੇਖੋ, ਇਹ ਹਾਈਬ੍ਰਿਡ ਬੂਟਾ ਸੀਗਾ ਜੀ ਆਪਣਾ। ਤੇ ਇਹ ਬੂਟਾ ਆਪਾਂ ਬਣਿਆ ਬਣਾਇਆ ਨਰਸਰੀ ਦੇ ਵਿੱਚੋਂ ਲੈ ਕੇ ਆਂਦਾ ਸੀ ਤੇ ਬਹੁਤ ਜ਼ਿਆਦਾ ਫਰੂਟ ਇਹ ਦਿੰਦਾ ਗਾ ਆਪਾਂ ਨੂੰ ਹਰ ਇੱਕ ਸੀਜ਼ਨ, ਇੱਕ ਸਾਲ ਦੇ ਵਿੱਚ ਦੋ ਵਾਰੀ ਫਰੂਟ ਦਿੰਦਾ ਗਾ ਇਹ। ਤੇ ਬਹੁਤ ਜ਼ਿਆਦਾ ਇੱਕ ਇੱਕ ਪੱਤੇ ਨਾਲ ਤੁਸੀਂ ਦੇਖ ਸਕਦੇ ਹੋ ਕਿੰਨੇ ਕਿੰਨੇ ਅਮਰੂਦ ਆ ਜਿਹੜੇ ਉਹ ਲੱਗੇ ਹੋਏ ਨੇਗੇ। ਤੇ ਬਾਕੀ ਆਪਾਂ ਇਹਨਾਂ ਨੂੰ ਪਾਣੀ ਜੀ ਹਰ ਰੋਜ਼ ਪਾਉਂਦੇ ਆਂਗੇ ਬੂਟਿਆਂ ਨੂੰ, ਆਪਣੇ ਜਿਹੜੇ ਟੂਟੀ ਦਾ ਕੱਸੀ ਦਾ ਪਾਣੀ ਆਉਂਦਾ ਗਾ, ਆਪਾਂ ਉਹੀ ਪਾਉਂਦੇ ਹਾਂ ਬੂਟਿਆਂ ਦੇ ਵਿੱਚ। ਤੇ ਜਿੰਨਾ ਵੀ ਜਗ੍ਹਾ ਤੁਹਾਡੇ ਹੈਗੀ ਆ ਘਰਾਂ ਦੇ ਵਿੱਚ, ਪਲੀਜ਼ ਇੱਕ ਅੱਧਾ ਬੂਟਾ ਤੁਸੀਂ ਜ਼ਰੂਰ ਲਗਾਇਆ ਕਰੋ, ਜੇ ਆਪਾਂ ਬਾਹਲੇ ਨਹੀਂ ਲਗਾ ਸਕਦੇ ਤਾਂ। ਤੇ ਲਓ ਜੀ, ਆਪਾਂ ਨੂੰ ਫਿਲਹਾਲ ਦੋ ਹੀ ਅਮਰੂਦ ਮਿਲੇ ਨੇਗੇ ਤੇ ਤੁਹਾਨੂੰ ਦੂਸਰੇ ਬੂਟੇ ਦੇ ਉੱਪਰ ਦਿਖਾਉਂਦੇ ਆਂਗੇ ਆਪਾਂ ਅਮਰੂਦ ਲੱਗੇ ਹੋਏ। ਇਹ ਦੇਸੀ ਬੂਟਾ ਗਾ ਜੀ ਆਪਣਾ ਇੱਧਰਲੀ ਸਾਈਡ।
ਤੇ ਇੱਧਰਲੀ ਸਾਈਡ ਹੈਗਾ ਆਪਣਾ ਦੇਸੀ ਬੂਟਾ ਤੇ ਇਹਦੇ ਅਮਰੂਦ ਹਜੇ ਛੋਟੇ ਨੇਗੇ। ਇਹ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਸੀਗਾ ਵੀਡੀਓ ਦੇ ਵਿੱਚ ਵੀ ਇਹਨਾਂ ਦੀ ਜਿਹੜੀ ਗੁਠਲੀ ਹੈਗੀ ਉਹ ਅਲੱਗ ਹੀ ਰਹਿ ਜਾਂਦੀ ਹੈ ਬੀਜਾਂ ਵਾਲੀ, ਤੇ ਇਹਨਾਂ ਦਾ ਜਿਹੜਾ ਉੱਪਰਲਾ ਪਾਰਟ ਆ ਉਹ ਅਲੱਗ ਹੋ ਜਾਂਦਾ ਹੈਗਾ। ਤੇ ਇੱਥੇ ਤਾਂ ਜੀ ਇਹ ਹਜੇ ਪੱਕੇ ਨਹੀਂ ਹੈਗੇਗੇ। ਚਲੋ ਆਪਾਂ ਨੂੰ ਉਹ ਦੋ ਉੱਥੇ ਹੈਗੇ ਸੀ। ਤੇ ਇਹ ਚਿੜੀਆਂ ਨੇ ਬਣਾ ਰੱਖਿਆ ਸੀਗਾ ਜੀ ਆਲਣਾ ਛੋਟਾ ਜਿਹਾ। ਤੇ ਇੱਧਰ ਆਪਣੇ ਲੱਗੇ ਪਏ ਸੀ ਜੀ ਔਰੰਜ। ਇਸ ਵਾਰ ਔਰੰਜ ਘੱਟ ਲੱਗੇ ਨੇ, ਬਟ ਪਿਛਲੇ ਸਾਲ ਬਹੁਤ ਜ਼ਿਆਦਾ ਸੀਗੇ ਇਸ ਬੂਟੇ ਦੇ ਉੱਪਰ ਹੀ। ਵੈਸੇ ਆਪਣੇ ਘਰ ਦੇ ਵਿੱਚ ਇੱਕ ਹੀ ਬੂਟਾ ਗਾ। ਤੇ ਲਓ ਜੀ, ਹੁਣ ਜਾਮਣਾਂ ਆਪਣੀਆਂ ਹੋ ਗਈਆਂ ਸੀ ਖਤਮ। ਤੇ ਜਦੋਂ ਆਪਣੇ ਜਾਮਣ ਖਤਮ ਹੋ ਜਾਂਦੀ, ਆਪਣੇ ਜੀ ਅਮਰੂਦ ਖਾਣ ਲੱਗ ਜਾਂਦੇ ਆ, ਤੇ ਇਸ ਤੋਂ ਬਾਅਦ ਆਪਾਂ ਔਰੰਜ ਖਾਣ ਲੱਗ ਜਾਂਗੇ। ਇਸ ਤਰ੍ਹਾਂ ਨਾਲ ਫਰੂਟ ਚੱਲਦੇ ਰਹਿੰਦੇ ਨੇਗੇ। ਤੇ ਇੱਧਰ ਆਪਾਂ ਭਾਂਡੇ ਵਗੈਰਾ ਵਾਸ਼ ਕਰਤੇ ਸੀਗੇ ਤੇ ਹੁਣ ਆਪਾਂ ਬਣਾ ਲਈ ਸੀ ਆਪਣੀ ਥੋੜ੍ਹੀ ਜਿਹੀ ਚਾਹ। ਤੇ ਇੱਧਰ ਕਰਤੇ ਸੀਗੇ ਜੀ ਆਪਾਂ ਕੱਪੜੇ ਸਾਰੇ ਤੈਅ, ਤੇ ਕੁਝ ਪਏ ਸੀਗੇ ਕਰਨ ਵਾਲੇ ਤੇ ਆਪਾਂ ਕਰ ਦਾਂਗੇ। ਤੇ ਲਓ ਜੀ, ਆਪਾਂ ਪੋਚੇ ਵਗੈਰਾ ਲਾਤੇ ਸੀਗੇ। ਦੁਪਹਿਰ ਦਾ ਟਾਈਮ ਜਿਹੜਾ ਹੋ ਗਿਆ ਸੀਗਾ ਥੋੜ੍ਹਾ ਜਿਹਾ, ਤੇ ਖਾਣਾ ਵਗੈਰਾ ਆਪਾਂ ਬਣਾਉਣੇ ਹੈਗੇ ਹੁਣ। ਤੇ ਸਾਰੇ ਆਪਾਂ ਡਸਟ ਵਗੈਰਾ ਝਾੜਤੀ ਸੀਗੀ ਇਹਨਾਂ ਦੇ ਉੱਪਰੋਂ। ਤੇ ਅੱਜ ਆਪਾਂ ਬਣਾਵਾਂਗੇ ਜੀ ਹਰੀਆਂ ਮਿਰਚ ਤੇ ਪਿਆਜ਼ ਦੀ ਸਬਜ਼ੀ, ਕਿਉਂਕਿ ਘਰ ਦੇ ਵਿੱਚ ਸਬਜ਼ੀ ਕੋਈ ਹੋਈ ਅਵੇਲੇਬਲ ਹੈ ਨਹੀਂ ਸੀਗੀ, ਤੇ ਸੋਚਿਆ ਕਿਉਂ ਨਾ ਹਰੀਆਂ ਮਿਰਚਾਂ ਤੇ ਪਿਆਜ਼ ਦੀ ਸਬਜ਼ੀ ਬਣਾਈ ਜਾਵੇ। ਬਹੁਤ ਜ਼ਿਆਦਾ ਸਵਾਦ ਬਣਦੀ ਹੈ, ਕਦੇ ਕਦੇ ਜ਼ਰੂਰ ਬਣਾਇਆ ਕਰੋ ਤੁਸੀਂ। ਤੇ ਆਪਾਂ ਇਹਨਾਂ ਨੂੰ ਕੱਟ ਲੈਂਦੇ ਹਾਂ ਜੀ। ਲਓ, ਆਪਾਂ ਕੱਟ ਲਈ ਸੀਗੀ ਜੀ ਸਬਜ਼ੀ ਤੇ ਹੁਣ ਆਪਾਂ ਇਹਨਾਂ ਨੂੰ ਬਣਾ ਲਾਂਗੇ। ਤੇ ਇਸ ਤੋਂ ਬਾਅਦ ਜੀ ਆਪਾਂ ਬਣਾ ਲਾਂਗੇ ਰੋਟੀ। ਸਬਜ਼ੀ ਆਪਾਂ ਬਣਾ ਲਈ ਸੀਗੀ, ਦਿਖਾਉਂਦੇ ਹਾਂ ਤੁਹਾਨੂੰ ਸਬਜ਼ੀ ਦੀ ਲੁੱਕ। ਤੇ ਦੇਖੋ, ਆਪਾਂ ਇਹਦੇ ਵਿੱਚ ਪਾਈ ਸੀਗੀ ਮਲਾਈ ਤੇ ਬਹੁਤ ਜ਼ਿਆਦਾ ਸੋਹਣੀ ਲੁੱਕ ਆਈ ਹੈ ਤੇ ਬਹੁਤ ਜ਼ਿਆਦਾ ਟੇਸਟੀ ਜਿਹੜੀ ਸਬਜ਼ੀ ਬਣੀ ਹੈਗੀ। ਤੇ ਜਦੋਂ ਕੋਈ ਨਾ ਸਬਜ਼ੀ ਹੋਵੇ ਤਾਂ ਪਲੀਜ਼ ਜ਼ਰੂਰ ਇਹ ਚੀਜ਼ ਜ਼ਰੂਰ ਟਰਾਈ ਕਰਿਆ ਕਰੋ ਤੁਸੀਂ। ਬਾਕੀ ਸਾਡਾ ਬਲੌਗ ਕਿਵੇਂ ਲੱਗਦਾ ਤਾਂ ਪਲੀਜ਼ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਆ ਕਰੋ ਜੀ। ਤੇ ਬੈਲ ਆਈਕਨ ਨੂੰ ਕਰ ਲਿਓ ਜੀ ਪ੍ਰੈਸ, ਤਾਂ ਜੋ ਤੁਹਾਡੇ ਕੋਲ ਸਾਡੀਆਂ ਵੀਡੀਓ ਦੀ ਨਵੀਂ ਨਵੀਂ ਨੋਟੀਫਿਕੇਸ਼ਨ ਹੈ ਜਿਹੜੀ ਪਹੁੰਚ ਚੁੱਕੇ। ਤੇ ਆਪਾਂ ਬਣਾ ਲਈ ਸੀਗੀ ਜੀ ਰੋਟੀ। ਤੇ ਸਾਹਿਬ ਦੀ ਹੈਂਡ ਰਾਈਟਿੰਗ ਦੇਖੋ ਤੁਸੀਂ ਛੋਟੇ ਸਾਹਿਬ ਦੀ। ਤੇ ਇਹ ਕਰ ਰਹੇ ਸੀਗੇ ਜੀ ਸਫਾ ਲੈਸਨ, ਤੇ ਪੰਜਾਬੀ ਦੇ ਵਿੱਚ ਛੋਟੇ ਛੋਟੇ ਅੱਖਰ ਪਾ ਰਿਹਾ ਸੀਗਾ। ਤੇ ਇਹ ਸੀਗੀ ਜੀ ਇਹਦੀ ਪੰਜਾਬੀ ਦੀ ਬੁੱਕ ਤੇ ਮਨ ਦਾ ਡਰ ਪਾਰਟ ਸੈਕਿੰਡ। ਤੇ ਇੱਧਰ ਥੋੜ੍ਹਾ ਥੋੜ੍ਹਾ ਵਿੱਚ ਟੀਵੀ ਵੀ ਚੱਲ ਰਿਹਾ ਸੀਗਾ ਤੇ ਆਪਣਾ ਇਹ ਹੋਮਵਰਕ ਵੀ ਕੰਪਲੀਟ ਕਰ ਰਿਹਾ ਸੀ। ਵੈਸੇ ਸਫਾ ਇਹਨੂੰ ਮੈਂ ਦਿੱਤਾ ਸੀਗਾ ਕਰਨ ਲਈ, ਕਿਉਂਕਿ ਬੱਚਿਆਂ ਦੀ ਹੈਂਡ ਰਾਈਟਿੰਗ ਸੋਹਣੀ ਹੋ ਜਾਂਦੀ ਹੈ। ਤੇ ਆਪਾਂ ਖਾ ਲਾਂਗੇ ਜੀ ਹੁਣ ਅਮਰੂਦ, ਕੱਟ ਕੇ ਦਿੰਦੇ ਆਂਗੇ ਸਾਹਿਬ ਨੂੰ, ਦੇਖਦੇ ਆਂਗੇ ਉਹਨੂੰ ਕਿਵੇਂ ਦੇ ਲੱਗਣਗੇ। ਤੇ ਇੱਕ ਚੱਕ ਲੈਂਦੇ ਆਪਾਂ ਆਲੂ ਬੁਖਾਰਾ ਤੇ ਦੇਖਦੇ ਆਂਗੇ ਨਾਲੇ ਕੱਟ ਕੇ ਆਪਾਂ ਕਿੰਨੇ ਕੁ ਮਿੱਠੇ ਨੇ ਜਾਂ ਖੱਟੇ ਮਿੱਠੇ ਜਿਵੇਂ ਵੀ ਨੇਗੇ। ਤੇ ਇਹ ਥੋੜ੍ਹੇ ਜਿਹੇ ਨਾ ਵੀ ਦੇਖਣ ਦੇ ਵਿੱਚ ਗ੍ਰੀਨ ਲੱਗ ਰਹੇ ਹੋਣਗੇ ਤੁਹਾਨੂੰ, ਬਟ ਇਹ ਪੂਰੇ ਪੱਕ ਚੁੱਕੇ ਨੇਗੇ। ਤੇ ਦੇਖਦੇ ਹਾਂ ਸਾਹਿਬ ਦਾ ਰਿਐਕਸ਼ਨ ਕੀ ਹੁੰਦਾ ਹੈਗਾ। ਇਹਨੂੰ ਪਤਾ ਨਹੀਂ ਸੀਗਾ ਵੀ ਮੈਂ ਅਮਰੂਦ ਤੋੜ ਕੇ ਲੈ ਕੇ ਆਈ ਹਾਂ।
ਦੇਖਦੇ ਹਾਂ ਜੀ ਆਪਾਂ ਖਾ ਕੇ ਕਿਵੇਂ ਕੀ ਰਿਸਪੌਂਸ ਦਿੰਦੇ ਨੇਗੇ ਛੋਟੇ ਸਾਹਿਬ ਆਪਾਂ ਨੂੰ। ਤੇ ਲਓ ਜੀ, ਇਹ ਤਾਂ ਕਹਿੰਦੇ ਨੇ ਬਹੁਤ ਮਿੱਠੇ ਨੇਗੇ। ਸੋ ਤੁਸੀਂ ਵੀ ਆਪਣੇ ਘਰਾਂ ਦੇ ਵਿੱਚ ਬੂਟੇ ਜ਼ਰੂਰ ਲਗਾਓ ਜੀ ਫਰੂਟਸ ਦੇ, ਨਾਲੇ ਛਾਂ ਦਿੰਦੇ ਨੇ, ਆਕਸੀਜਨ ਦਿੰਦੇ ਨੇਗੇ ਤੇ ਨਾਲੇ ਆਪਾਂ ਨੂੰ ਫਲ ਦਿੰਦੇ ਨੇ ਫਰੈਸ਼ ਫਰੈਸ਼। ਤੇ ਇੱਧਰ ਆ ਗਏ ਸੀਗੇ ਜੀ ਆਪਾਂ ਸਿਲਾਈ ਮਸ਼ੀਨ ਕੋਲ, ਤੇ ਆਪਾਂ ਤੁਹਾਨੂੰ ਦਿਖਾਉਣੇ ਆਗੇ। ਮੈਂ ਲਗਾ ਰਹੀ ਸੀਗੀ ਜੀ ਰੇਬ ਲੀਰ, ਜਿਹੜੀ ਆਪਾਂ ਬੈਕ ਸਾਈਡ ਗਲੇ ਤੇ ਲਗਾਉਣੇ ਆਗੇ, ਤੇ ਕਿਵੇਂ ਲਗਾਵਾਂਗੇ ਤੁਹਾਨੂੰ ਦਿਖਾਉਣੇ ਆਗੇ ਆਪਾਂ। ਇਸ ਤਰੀਕੇ ਦੇ ਨਾਲ ਮੈਂ ਰੇਬ ਲੀਰ ਹੈਗੀ ਜਿਹੜੀ ਉਹ ਕੱਟ ਲਈ ਸੀਗੀ, ਤੇ ਰਾਊਂਡ ਸ਼ੇਪ ਦੇ ਵਿੱਚ ਆਪਾਂ ਗਲਾ ਕੱਟਿਆ ਹੋਇਆ ਸੀਗਾ। ਲਾਈਨਿੰਗ ਵਾਲਾ ਸੂਟ ਸੀਗਾ ਜੀ ਇਹ ਆਪਣਾ। ਤੇ ਕਿਉਂਕਿ ਮੈਨੂੰ ਹੋਰ ਕੰਮ ਵੀ ਹੋ ਜਾਂਦੇ ਨੇਗੇ ਘਰ ਦੇ, ਤਾਂ ਤਾਂ ਕਰਕੇ ਜੀ ਆਪਾਂ ਹੌਲੀ ਹੌਲੀ ਜੀ ਆਪਣਾ ਸੂਟ ਆ ਜਿਹੜਾ ਸਟਿਚ ਕਰ ਲੈਂਦੇ ਆਗੇ, ਕੋਈ ਕਾਹਲ ਨਹੀਂ ਹੁੰਦੀ ਹੈਗੀ ਆਪਾਂ ਨੂੰ। ਤੇ ਇਸ ਤਰੀਕੇ ਦੇ ਨਾਲ ਮੈਂ ਲੀਰ ਨੂੰ ਕੱਟ ਲਿਆ ਸੀਗਾ ਤੇ ਤੁਹਾਨੂੰ ਦਿਖਾਉਣੀ ਹੈ ਜੀ ਇਹਨੂੰ ਲਗਾ ਕੇ। ਤੇ ਇਸ ਤਰੀਕੇ ਨਾਲ ਤੁਸੀਂ ਲਗਾਓਗੇ ਤਾਂ ਬਿਲਕੁਲ ਬਹੁਤ ਸੋਹਣੀ ਸਫਾਈ ਆਊਗੀ ਤੇ ਕੋਈ ਵਲ ਨਹੀਂ ਪੈਂਦਾ ਹੈਗਾ ਗਾ, ਤੇ ਵਧੀਆ ਤਰਪਾਈ ਹੁੰਦੀ ਹੈ ਜੀ ਸੂਟ ਦੇ ਉੱਪਰ। ਤੇ ਆਪਾਂ ਲਗਾ ਲੈਂਦੇ ਜੀ। ਦੇਖੋ, ਮੈਂ ਸਿਲਾਈ ਲਗਾਤੀ ਸੀਗੀ ਤੇ ਵਧੀਆ ਇਹਦੀ ਫਿਨਿਸ਼ਿੰਗ ਵਧੀਆ ਆਈ ਹੈਗੀ। ਤੇ ਇਸ ਤਰੀਕੇ ਦੇ ਨਾਲ ਕੱਪੜਾ ਜਦੋਂ ਫੋਲਡ ਕਰਾਂਗੇ, ਇੱਕ ਤਹਿ ਲਾਇਆ ਕਰੋ ਤੁਸੀਂ, ਤੇ ਵਧੀਆ ਆਪਣੀ ਸਫਾਈ ਬਹੁਤ ਵਧੀਆ ਆਉਂਦੀ ਹੈਗੀ ਇਹਦੇ ਨਾਲ, ਤੇ ਤਰਪਾਈ ਵੀ ਬਹੁਤ ਸੋਹਣਾ ਹੋ ਜਾਂਦਾ ਹੈਗਾ ਤੇ ਕੋਈ ਵਲ ਨਹੀਂ ਪੈਂਦਾ ਹੈਗਾ। ਤੇ ਇਹ ਕੱਟ ਜ਼ਰੂਰ ਲਾਇਆ ਕਰੋ, ਕਿਉਂਕਿ ਜਦੋਂ ਆਪਾਂ ਫੋਲਡ ਕਰਦੇ ਨਾ ਤੇ ਖਿਚਾਅ ਪੈ ਜਾਂਦਾ ਹੈਗਾ। ਤੇ ਲਓ ਜੀ, ਟਾਈਮ ਜਿਹੜਾ ਹੋ ਗਿਆ ਸੀਗਾ 3:30 ਹੋ ਗਏ ਸੀਗੇ, ਤੇ ਆਪਾਂ ਬਣਾਉਣ ਲੱਗੇ ਸੀਗੇ ਜੀ, ਛੋਲੇ ਭਿਉਣ ਲੱਗੇ ਸੀ, ਸੌਰੀ। ਤੇ ਕਿਉਂਕਿ ਅੱਜ ਆਪਾਂ ਬਣਾਵਾਂਗੇ ਚਨੇ, ਵਾਈਟ ਚਨੇ, ਕਾਬਲੀ ਛੋਲੇ ਕਹਿ ਦਿੰਦੇ ਨੇ ਇਹਨਾਂ ਨੂੰ, ਤੇ ਉਹ ਬਣਾਵਾਂਗੇ ਅੱਜ ਆਪਾਂ। ਇਹ ਘਰ ਵਿੱਚ ਹੋਰ ਕੋਈ ਹੈ ਨਹੀਂ ਸੀਗੀ ਜੀ ਸਬਜ਼ੀ, ਤੇ ਸਾਬ ਵੀ ਹਜੇ ਆਏ ਨਹੀਂ ਸੀਗੇ, ਤਾਂ ਸੋਚਿਆ ਕਿਉਂ ਨਾ ਅੱਜ ਘਰ ਛੋਲੇ ਪਏ ਸੀਗੇ ਜੀ, ਵਾਈਟ ਚਨੇ, ਤੇ ਇਹੀ ਬਣਾ ਲੈਂਦੇ ਹੈਗੇ। ਤੇ ਬਹੁਤ ਟੇਸਟੀ ਲੱਗਦੇ ਨੇ ਕਦੇ ਕਦੇ, ਤੇ ਕਿਉਂਕਿ ਗਰਮੀ ਦੇ ਵਿੱਚ ਤਾਂ ਨਹੀਂ ਇੰਨੇ ਵਧੀਆ ਲੱਗਦੇ, ਸਰਦੀ ਦੇ ਵਿੱਚ ਠੀਕ ਲੱਗਦੇ ਨੇਗੇ ਇਹ। ਤੇ ਇੱਧਰ ਜੀ ਆਪਾਂ ਨੂੰ ਫੜਾ ਕੇ ਗਿਆ ਸੀਗਾ ਜੀ ਕੋਈ ਰੋਟ, ਕਿਉਂਕਿ ਪਿੰਡਾਂ ਦੇ ਵਿੱਚ ਬਾਬਾ ਜੀ ਦਾ ਰੋਟ ਲਗਾਉਂਦੇ ਨੇਗੇ, ਤੇ ਉਹ ਆਪਾਂ ਨੂੰ ਕੋਈ ਫੜਾ ਕੇ ਗਿਆ ਸੀਗਾ ਤੇ ਤੁਹਾਨੂੰ ਦਿਖਾਉਣੇ ਹੈਗੇ। ਇਸ ਤਰੀਕੇ ਦੇ ਨਾਲ ਹੁੰਦਾ ਹੈਗਾ ਇਹ, ਤੇ ਨਾਲੇ ਆਪਾਂ ਰੋਟ ਖਾਵਾਂਗੇ ਜੀ। ਤੇ ਇਹ ਬਣਿਆ ਹੋਇਆ ਸੀਗਾ ਜੀ ਸ਼ੱਕਰ ਦਾ ਤੇ ਗੁੜ ਦਾ ਵੀ ਬਣਾਉਂਦੇ ਨੇ ਲੋਕ, ਖੰਡ ਦਾ ਵੀ ਬਣਾਉਂਦੇ ਨੇ, ਬਟ ਇਹ ਸ਼ੱਕਰ ਦਾ ਲੱਗ ਰਿਹਾ ਸੀਗਾ ਸਾਨੂੰ। ਤੇ ਛੋਟੇ ਸਾਹਿਬ ਨੂੰ ਤਾਂ ਸਿਰਫ ਇੱਕ ਚੀਜ਼ ਫੇਵਰੇਟ ਹੈ ਜੀ ਇਹਦੇ ਵਿੱਚੋਂ, ਓਨਲੀ ਚੈਰੀ ਖਾਂਦਾ ਹੁੰਦਾ ਹੈਗਾ ਇਹ ਕੱਢ ਕੇ। ਤੇ ਹੁਣ ਇਹ ਜੇਠ ਤੇ ਹਾੜ 2 ਮਹੀਨਿਆਂ ਦੇ ਵਿੱਚ ਰੋਟ ਲੱਗਦੇ ਨੇਗੇ ਜੀ। ਤੇ ਇਹ ਅਸੀਂ ਛੋਟੇ ਹੁੰਦੇ ਸੀਗੇ ਜਦੋਂ, ਉਦੋਂ ਲਿਫਾਫਿਆਂ ਦੇ ਵਿੱਚ ਕਣਕ ਪਾ ਕੇ ਤੇ ਜਿਹੜਾ ਕੋਈ ਭੈਣ ਭਾਈ ਕਹਿ ਕੇ ਜਾਂਦਾ ਸੀਗਾ ਵੀ ਸਾਡੇ ਘਰੋਂ ਰੋਟ ਲਿਆਓ, ਤੇ ਅਸੀਂ ਉਹਨਾਂ ਦੇ ਲੈਣ ਜਾਂਦੇ ਸੀ। ਤੇ ਉਹ ਚੀਜ਼ਾਂ ਹੁਣ ਵਾਧੂ ਚੇਤੇ ਆਉਂਦੀਆਂ ਨੇ ਸਾਨੂੰ, ਤੇ ਬਹੁਤ ਜ਼ਿਆਦਾ ਬਚਪਨ ਆ ਜੀ ਜਿਹੜਾ ਸਭ ਨੂੰ ਚੇਤੇ ਹੁੰਦਾ ਹੈਗਾ ਆਪਣਾ। ਤੇ ਇਹਨੂੰ ਇਹ ਦੇਖੋ, ਇਹਨੂੰ ਇੱਕ ਚੈਰੀ ਦਿਸ ਗਈ ਤੇ ਹੁਣ ਇਹ ਸਾਰੇ ਰੋਟ ਨੂੰ ਖੰਡਿਆ ਕੇ ਰੱਖ ਦੂਗਾ। ਮੈਂ ਵੀ ਲੱਭ ਕੇ ਦੇ ਰਹੀ ਸੀਗੀ ਇਹਨੂੰ। ਬਹੁਤ ਜ਼ਿਆਦਾ ਟੇਸਟੀ ਹੁੰਦਾ ਇੱਕ ਤਰ੍ਹਾਂ ਨਾ, ਜਿਵੇਂ ਆਪਾਂ ਬਿਸਕੁਟ ਖਾ ਰਹੇ ਹੈਗੇ, ਉਸ ਤਰੀਕੇ ਦੇ ਨਾਲ ਹੁੰਦਾ ਹੈਗਾ ਇਹ। ਤੇ ਜਿਨ੍ਹਾਂ ਨੇ ਖਾਧਾ ਹੋਊਗਾ ਜੀ ਉਹਨਾਂ ਨੂੰ ਤਾਂ ਪਤਾ ਹੋਣਾਗਾ। ਤੇ ਆਪਾਂ ਖਾ ਲਾਂਗੇ ਜੀ, ਚਾਹ ਆਪਣੀ ਬਣੀ ਪਈ ਸੀਗੀ ਤੇ ਉਧਰਲੀ ਸਾਈਡ ਬਣੀ ਸੀ ਆਪਣੀ ਚਟਨੀ ਵਿਦ ਚਟਨੀ ਰੋਟੀ, ਤੇ ਆਪਾਂ ਰੋਟੀ ਖਾਵਾਂਗੇ ਕਿਉਂਕਿ ਅੱਜ ਸਾਹਿਬ, ਛੋਟੇ ਸਾਹਿਬ ਸੌਂ ਗਏ ਸੀਗੇ ਤੇ ਮੈਂ ਲੇਟ ਬਣਾਈ ਸੀਗੀ ਚਾਹ। ਤੇ ਇੱਧਰ ਦੇਖੋ, ਮੈਡਮ ਕਰ ਰਹੀ ਸੀਗੀ ਜੀ ਮੇਰੇ ਨਾਲ ਗੱਲਾਂ ਬਾਤਾਂ। ਹੈਲੋ, ਦੇਖੋ ਤੁਸੀਂ ਇਹਦੀ, ਬਹੁਤ ਪਿਆਰੀ ਲੱਗਦੀ ਹੈ ਮੈਨੂੰ ਇਹ।
ਤੇ ਇੱਧਰ ਦੇਖੋ ਗੱਡੀਆਂ ਨੇ ਇਹਨਾਂ ਦੀਆਂ, ਗੱਡੀਆਂ ਜਾ ਰਹੀਆਂ ਸੀਗੀਆਂ। ਤੇ ਆਪਾਂ ਆ ਗਏ ਸੀਗੇ ਜੀ ਬਾਹਰ ਤੇ ਵੈਦਰ ਦੇਖੋ ਤੁਸੀਂ, ਹੁਣ ਨਾ ਥੋੜ੍ਹਾ ਥੋੜ੍ਹਾ ਐਵੇਂ ਲੱਗ ਰਿਹਾ ਸੀਗਾ ਜਿਵੇਂ ਮੀਂਹ ਆਊਗਾ, ਬਾਰਿਸ਼ ਆਊਗੀ, ਕਿਉਂਕਿ ਮੌਸਮ ਉੱਦਾਂ ਦਾ ਹੋ ਗਿਆ ਸੀਗਾ। ਤੇ ਬਹੁਤ ਸ਼ਾਮ ਨੂੰ ਤਾਂ ਕਾਫੀ ਜ਼ਿਆਦਾ ਮੀਂਹ ਆ ਹੀ ਗਿਆ ਸੀਗਾ ਜੀ। ਤੇ ਆਪਾਂ ਧੋ ਰਹੇ ਸੀਗੇ ਜੀ ਕੱਪੜੇ ਤੇ ਦੇਖੋ ਮੀਂਹ ਵੀ ਬਹੁਤ ਜ਼ਿਆਦਾ ਆ ਗਿਆ ਸੀਗਾ ਤੇ ਸਾਰੇ ਕੰਮ ਆ ਜੀ ਮੀਂਹ ਦੇ ਕਰਕੇ ਰੁਕ ਜਾਂਦੇ ਨੇਗੇ। ਬਾਕੀ ਸਾਡਾ ਵਲੌਗ ਕਿਵੇਂ ਲੱਗੇ ਤਾਂ ਪਲੀਜ਼ ਜ਼ਰੂਰ ਦੱਸਿਓ ਜੀ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਤੁਹਾਡੇ ਕੋਲੇ ਤਾਂ ਜੋ ਤੁਹਾਡੀਆਂ ਸਾਡੀਆਂ ਵੀਡੀਓ ਦੀਆਂ ਨਵੀਂ ਨਵੀਂ ਨੋਟੀਫਿਕੇਸ਼ਨ ਹੈ ਜਿਹੜੀ ਪਹੁੰਚ ਸਕੇ। ਤੇ ਆਪਾਂ ਬਣਾ ਲਾਂਗੇ, ਸਾਹਿਬ ਆਏ ਸੀਗੇ ਕਿਉਂਕਿ ਮੀਂਹ ਪੈ ਗਿਆ ਸੀਗਾ ਜੀ ਤੇ ਉਹ ਨਾ ਮੀਂਹ 'ਚ ਭਿੱਜ ਕੇ ਆਏ ਸੀਗੇ ਤੇ ਸੋਚਿਆ ਜੀ ਆਪਾਂ ਮੈਗੀ ਬਣਾਉਂਦੇ ਹੈਗੇ। ਮੈਂ ਬਣਾਉਣ ਲੱਗੀ ਸੀਗੀ ਜੀ ਮੈਗੀ ਤੇ ਥੋੜ੍ਹੀ ਜਿਹੀ ਬਣਾ ਲਈ ਸੀਗੀ ਜੀ ਆਪਾਂ ਚਾਹ, ਕਿਉਂਕਿ ਮੀਂਹ ਬਹੁਤ ਜ਼ਿਆਦਾ ਆ ਰਿਹਾ ਸੀਗਾ। ਤੇ ਇੱਧਰ ਆਪਾਂ ਮੈਗੀ ਬਣਾਉਣੀ ਰੱਖਤੀ ਸੀਗੀ ਤੇ ਠੰਡ ਹੋ ਗਈ ਸੀਗੀ ਜੀ, ਕਿਉਂਕਿ ਮੈਨੂੰ ਐਂ ਸੀਗਾ ਵੀ ਸਭ ਡਿਊਟੀ ਤੋਂ ਆਏ ਨੇਗੇ ਤੇ ਕੋਈ ਬੁਖਾਰ ਵਗੈਰਾ ਨਾ ਹੋ ਜਾਏ ਉਹਨਾਂ ਨੂੰ, ਕਿਉਂਕਿ ਕਾਫੀ ਜ਼ਿਆਦਾ ਭਿੱਜ ਗਏ ਸੀਗੇ ਉਹ ਆਉਂਦੇ ਆਉਂਦੇ, ਕਿਉਂਕਿ ਸਾਡੇ ਇੱਧਰ ਟਾਊਨਸ਼ਿਪ ਵਾਲੀ ਸਾਈਡ ਬਹੁਤ ਜ਼ਿਆਦਾ ਮੀਂਹ ਪੈਂਦਾ ਗਾ। ਲੋ ਜੀ, ਆਪਣੀ ਮੈਗੀ ਸੀਗੀ ਉਹ ਬਣ ਗਈ ਸੀਗੀ। ਤੇ ਕਿਵੇਂ ਲੱਗੀ ਤੁਹਾਨੂੰ ਵੀਡੀਓ ਪਲੀਜ਼ ਜ਼ਰੂਰ ਦੱਸਿਓ ਜੀ। 6:30 ਦਾ ਟਾਈਮ ਜਿਹੜਾ ਹੋ ਗਿਆ ਸੀਗਾ ਤੇ ਚਾਹ ਬਣ ਗਈ ਸੀਗੀ ਜੀ ਆਪਣੀ। ਤੇ ਮਿਲਦੇ ਹਾਂ ਜੀ ਆਪਾਂ ਅਗਲੀ ਵੀਡੀਓ ਦੇ ਵਿੱਚ, ਹੁਣ ਤੱਕ ਲਈ ਇੰਨਾ ਹੀ, ਬਾਏ ਬਾਏ।